ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Uttam kheti Punjab ਤੇ। ਅੱਜ ਸਾਡੇ ਨਾਲ ਸਾਡੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਜੀ ਮੌਜੂਦ ਨੇ, ਜੋ ਸਾਡੇ ਨਾਲ ਮੱਕੀ ਦੀ ਕਾਸ਼ਤ ਬਾਰੇ ਜਾਣਕਾਰੀ ਸਾਂਝੀ ਕਰਨਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਤੁਸੀਂ ਕਿਸਾਨਾਂ ਨੂੰ ਸਭ ਤੋਂ ਪਹਿਲਾਂ ਬੇਸਿਕ ਜਿਹੜੀ ਮੱਕੀ ਦੀ ਜਾਣਕਾਰੀ ਹੈ ਕਿ ਕਿੱਥੇ ਮੱਕੀ ਲਾਈ ਜਾਂਦੀ ਹੈ, ਕਿਸ ਤਰੀਕੇ ਦੇ ਇਹਨੂੰ ਜ਼ਮੀਨ ਤੇ ਕਿਸ ਤਰੀਕੇ ਦੀ ਮੌਸਮ ਦੀ ਲੋੜ ਹੈ, ਉਹਦੇ ਬਾਰੇ ਥੋੜੀ ਜਾਣਕਾਰੀ ਸਾਂਝੀ ਕਰੋ।
ਸੋ ਡਾਕਟਰ ਪ੍ਰਵਿੰਦਰ ਜੀ, ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਝੋਨਾ ਜਿਹੜਾ ਵਾ 1,32,000 ਹੈਕਟੇਅਰ ਰਕਬੇ ਵਿੱਚ ਬੀਜਿਆ ਜਾਂਦਾ। ਝੋਨੇ ਦੇ ਨਾਲ ਸਾਡੀਆਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਨੇ। ਪਾਣੀ ਦਾ ਲਗਾਤਾਰ ਜਿਹੜਾ ਪੱਧਰ ਜਿਹੜਾ ਵਾ ਹੇਠਾਂ ਜਾ ਰਿਹਾ, ਜ਼ਮੀਨ ਦੀ ਜਿਹੜੀ ਸਿਹਤ ਜਿਹੜੀ ਆ ਉਹ ਲਗਾਤਾਰ ਖਰਾਬ ਹੋ ਰਹੀ ਆ, ਪ੍ਰਦੂਸ਼ਣ ਫੈਲ ਰਿਹਾ। ਇਸ ਤੋਂ ਇਲਾਵਾ ਕੀੜੇ ਮਕੌੜੇ ਜਿਹੜੇ ਬਹੁਤ ਜ਼ਿਆਦਾ ਨੇ, ਕਿਸਾਨਾਂ ਦੇ ਮੰਡੀਕਰਨ ਦੇ ਵਿੱਚ ਸਮੱਸਿਆ ਆ ਰਹੀ ਆ ਨੇ। ਸੋ ਪੰਜਾਬ ਸਰਕਾਰ ਨੇ ਹੁਣ ਜਿਹੜਾ ਇਸ ਵੇਲੇ ਜਿਹੜਾ ਇਹ ਫੈਸਲਾ ਕੀਤਾ, ਝੋਨੇ ਥੱਲੇ ਰਕਬਾ ਕੱਢ ਕੇ ਮੱਕੀ ਥੱਲੇ ਜਿਹੜਾ ਵਾ ਉਹ ਲਿਆਂਦਾ ਜਾਵੇ। ਇਸ ਵਾਰੀ ਜਿਹੜਾ ਵਾ ਉਹ ਜ਼ਿਲ੍ਹੇ ਜਿਹੜਾ ਸਾਡਾ ਜ਼ਿਲ੍ਹਾ ਗੁਰਦਾਸਪੁਰ ਜਿਹੜਾ ਵਾ, ਇਸ ਤੋਂ ਇਲਾਵਾ ਪਠਾਨਕੋਟ, ਕਪੂਰਥਲਾ, ਜਲੰਧਰ, ਬਠਿੰਡਾ ਤੇ ਸੰਗਰੂਰ, ਉਹਦੇ ਵਿੱਚ ਤਕਰੀਬਨ 12,000 ਹੈਕਟੇਅਰ ਰਕਬੇ ਦੇ ਵਿੱਚ ਜਿਹੜੀ ਆ ਉਹ ਮੱਕੀ ਲਿਆਉਣ ਦਾ ਜਿਹੜਾ ਵਾ ਟੀਚਾ ਮਿੱਥਿਆ ਗਿਆ। ਜੇ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ 2500 ਹੈਕਟੇਅਰ ਰਕਬੇ ਦੇ ਵਿੱਚ ਮੱਕੀ ਦੀ ਜਿਹੜੀ ਕਾਸ਼ਤ ਕੀਤੀ ਜਾਣੀ ਹੈ। ਸੋ ਇਹ ਉਹ ਰਕਬਾ ਹੋਊਗਾ ਜਿਹੜਾ ਝੋਨੇ ਥੱਲਿਓਂ ਕੱਢ ਕੇ ਮੱਕੀ ਥੱਲੇ ਆਊਗਾ। ਸੋ ਇਹ ਕਿਉਂਕਿ ਸਾਡੇ ਜਿਹੜਾ ਗੁਰਦਾਸਪੁਰ 'ਚ ਦੇਖੀਏ ਤੇ ਜਿਹੜੀ ਡਾਇਵਰਸਿਟੀ ਬਹੁਤ ਆ, ਸਾਡੇ ਕੋਲ ਨੀਵੇਂ ਇਲਾਕੇ ਵੀ ਹੈਗੇ ਜਿੱਥੇ ਪਾਣੀ ਖੜ ਜਾਂਦਾ ਵਾ, ਗੰਨੇ ਥੱਲੇ ਏਰੀਆ ਵੀ ਬਹੁਤ ਆ। ਸੋ ਆਪਾਂ ਉਹ ਜਿਹੜੀਆਂ ਸਾਡੀ ਇਹਦੇ ਵਾਸਤੇ ਜਿਹੜਾ ਸਾਡਾ ਮਿੱਟੀ ਜਿਹੜੀ ਆ, ਇਹਦੇ 'ਚ ਹਲਕੀ ਤੋਂ ਦਰਮਿਆਨੀ ਜਿਹੜੀ ਆ ਮਿੱਟੀ ਜਿਹੜੀ ਆ, ਭਲ ਵਾਲੀ ਮਿੱਟੀ ਜਿਹੜੀ ਆ, ਉਹ ਬਹੁਤ ਬਹੁਤ ਮਫੂਦ ਆ। ਇੱਕ ਉੱਥੇ ਉਹਨਾਂ ਖੇਤਾਂ ਦੇ ਵਿੱਚ ਪਾਣੀ ਨਾ ਖੜਦਾ ਹੋਵੇ, ਬਰਸਾਤ ਦਾ ਪਾਣੀ, ਕਿਉਂਕਿ ਇਹ ਜਿਹੜੀ ਅਸੀਂ ਮੱਕੀ ਦੀ ਜਿਹੜੀ ਆ ਉਤਸ਼ਾਹਤ ਕਰਨਾ ਵਾ, ਇਹ ਹੈ ਕਿ ਮੱਕੀ ਬਰਸਾਤ ਵਾਲੀ, ਨਾ ਕਿ ਜਿਹੜੀ ਗਰਮੀਆਂ ਵਾਲੀ ਤੇ ਜਾਂ ਨਾ ਜਿਹੜੀ ਬਹਾਰ ਰੁੱਤ ਵਾਲੀ ਆ, ਕਿਉਂਕਿ ਉਹ ਪਾਣੀ ਬਹੁਤ ਲੈਂਦੀ ਆ। ਸੋ ਇਹ ਜਿਹੜੀ ਮੱਕੀ ਦਾ ਜਿਹੜਾ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ, ਉਹ ਜਿਹੜੀ ਅਸੀਂ ਜਿਹੜਾ 2000 ਹੈਕਟੇਅਰ ਰਕਬਾ, ਜਿਹੜਾ 2500 ਹੈਕਟੇਅਰ ਰਕਬਾ ਵਾ, ਉਹ ਅਸੀਂ ਬਰਸਾਤੀ ਮੱਕੀ ਥੱਲੇ ਜਿਹੜਾ ਵਾ ਆਪਾਂ ਲੈ ਕੇ ਆਉਣਾ।
ਸਰ, ਤੇ ਕਿਹੜੀਆਂ ਆਪਾਂ ਵੈਰਾਈਟੀਆਂ ਇਹਦੀਆਂ ਮਤਲਬ ਵਧੀਆ ਮੰਨੀਆਂ ਜਾਂਦੀਆਂ ਨੇ, ਜਿਨ੍ਹਾਂ ਦਾ ਸਾਨੂੰ ਮਤਲਬ ਝਾੜ ਵਧੀਆ ਮਿਲੇਗਾ?
ਸੋ ਇਹਦੇ ਵਿੱਚ ਜੇਕਰ ਵਰਾਇਟੀ ਕਿਸਮਾਂ ਦੀ ਗੱਲ ਕਰੀਏ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕੁਝ ਜਿਹੜੀਆਂ ਆਪਣੀਆਂ ਜੋ ਵਿਕਸਿਤ ਕੀਤੀਆਂ ਨੇ ਜਾਂ ਕੁਝ ਪ੍ਰਾਈਵੇਟ ਅਦਾਰਿਆਂ ਵੱਲੋਂ ਜੋ ਵਿਕਸਿਤ ਕੀਤੀਆਂ ਗਈਆਂ ਨੇ, ਉਹ ਸਿਫਾਰਸ਼ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਸਾਡੇ ਕੋਲ 24 ਜਿਹੜੀਆਂ ਅਜਿਹੀਆਂ ਵੈਰਾਈਟੀਆਂ ਨੇ ਜਿਹੜੀਆਂ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ, ICAR ਵੱਲੋਂ ਜਾਂ ਹੋਰ ਜਿਹੜੇ ਮੱਕੀ ਦੀ ਖੋਜ ਜਿਹੜੇ ਕਰਨ ਵਾਲੇ ਅਦਾਰੇ ਆ, ਉਹਨਾਂ ਵੱਲੋਂ ਜਿਹੜੀ ਸਿਫਾਰਿਸ਼ ਕੀਤੀਆਂ ਗਈਆਂ ਨੇ। ਜੇਕਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀ ਸਿਫਾਰਿਸ਼ ਕੀਤੀ ਗਈ ਨੇ, ਉਹਦੇ ਵਿੱਚ PMH 17 ਜਿਹੜੀ ਆ, PMH 17 ਇਸ ਵਾਰੀ ਜਿਹੜੀ ਆ, ਜਿਹੜੀ ਇਹ ਸਿਫਾਰਿਸ਼ ਕੀਤੀ ਗਈ ਆ, ਇਹ ਜਿਹੜੀ ਕਿਸਮ ਜਿਹੜੀ ਆ, ਇਹ ਤਾਂ ਇੱਕ ਚਾਰੇ ਵਾਸਤੇ ਵੀ ਬਹੁਤ ਵਧੀਆ ਮੰਨੀ ਗਈ ਆ ਤੇ ਇੱਕ ਇਹਨੂੰ ਜਿਹੜਾ ਵਾ ਉਹ ਇਥਾਨੋਲ ਤਿਆਰ ਕਰਨ ਵਾਸਤੇ ਬਹੁਤ ਵਧੀਆ ਮੰਨੀ ਗਈ ਆ, ਕਿਉਂਕਿ ਜਿੰਨੀ ਵੀ ਮੱਕੀ ਦੀ ਜਿਹੜੀ ਬਰਸਾਤੀ ਮੱਕੀ ਦੀ ਜਿਹੜੀ ਦਾਣਿਆਂ ਦੀ ਯੂਜ਼ ਵਰਤੋਂ ਹੋਣੀ ਆ, ਉਹ ਇਥਾਨੋਲ ਪੈਦਾ ਕਰਨ ਤੇ ਹੀ ਹੋਣੀ ਆ। ਸੋ ਇਸ ਕਰਕੇ ਉਹਦੀ ਜਿਹੜੀ ਇਹ ਜ਼ਰੂਰਤ ਆ। ਇਹਦੇ ਜਿਹੜੀ ਆ ਕੋਈ ਤਕਰੀਬਨ ਜਿਹੜੀ 96 ਕੁ ਦਿਨ ਵਿੱਚ ਪੱਕ ਜਾਂਦੀ ਹੈ ਬਿਜਾਈ ਤੋਂ ਲੈ ਕੇ, ਤੇ 25 ਕੁ ਕੁਇੰਟਲ ਜਿਹੜਾ ਵਾ ਇਹ ਝਾੜ ਦੇ ਜਾਂਦੀ ਆ। ਇਸ ਤੋਂ ਇਲਾਵਾ DKC 9144 ਆ, ਇਹ ਵੀ ਸਾਡੇ ਜੇਕਰ ਅਸੀਂ ਦੇਖੀਏ ਤੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਇਹਦੀ ਬਹੁਤ ਮੰਗ ਰਹਿੰਦੀ ਆ, ਕਿਸਾਨ ਇਹਦੀ ਬਹੁਤ ਜ਼ਿਆਦਾ ਪਸੰਦ ਕਰਦੇ ਆ।
ਇਹਦੇ ਵਿੱਚ 97 ਦਿਨ 'ਚ ਲੈਂਦੀ ਆ ਤੇ 24 ਕੁ ਜਿਹੜੀ ਕੁਇੰਟਲ ਜਿਹੜੀ ਉਹ ਦੇ ਦਿੰਦੀ ਆ। ਜੇ ਆਪਾਂ ਦੇਖੀਏ ਬਾਇਓਸੀਡ 9788 ਆ, PMH 14 ਵਾ, PMH 13 ਵਾ, ADB 9293 ਆ, JC 12 ਵਾ, PMH 11 ਵਾ। ਜੀ ਜਿੰਨੀਆਂ ਵੀ ਕਿਸਮਾਂ ਨੇ, ਇਹ ਜਿਹੜੀਆਂ 90 ਤੋਂ ਲੈ ਕੇ 95 ਦਿਨ ਜਿਹੜੀਆਂ ਨੇ ਉਹ ਲੈ ਰਹੀਆਂ ਨੇ ਪੱਕਣ ਦੇ ਵਿੱਚ। ਤੇ ਇਹ ਜਿਹੜਾ ਝਾੜ ਜਿਹੜਾ ਵਾ, ਇਹ ਤਕਰੀਬਨ ਜਿਹੜਾ 22 ਤੋਂ ਲੈ ਕੇ 25 ਕੁਇੰਟਲ ਜਿਹੜਾ ਵਾ ਉਹ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਵਾ ਉਹ ਆ ਰਿਹਾ। ਸੋ ਇਹਦੇ ਵਿੱਚ ਥੋੜ੍ਹਾ ਜਿਹਾ ਇਹ ਖਿਆਲ ਰੱਖਣਾ ਕਿ ਅਸੀਂ ਜਿਹੜੀ ਆ ਵਰਾਇਟੀ ਜਿਹੜੀ ਆ ਉਹ ਚੋਣ ਕਰਨ ਵੇਲੇ ਦੇਖੀਏ ਕਿ ਅਸੀਂ ਜਿਹੜੀ ਯੂਨੀਵਰਸਿਟੀ ਵੱਲੋਂ ਜਾਂ ਹੋਰ ਅਦਾਰਿਆਂ ਵੱਲੋਂ ਸਿਫਾਰਿਸ਼ ਕੀਤੀ ਗਈ ਆ, ਉਹੀ ਆਪਾਂ ਲਈਏ। ਕਈ ਕਿਸਾਨ ਵੀਰਾਂ ਨੂੰ ਨਹੀਂ ਪਤਾ ਹੁੰਦਾ ਵੀ ਕਿਹੜੀ ਵਰਾਇਟੀ, ਉਹ ਆਪਣੇ ਖੇਤੀਬਾੜੀ ਦਫ਼ਤਰ ਜਿਹੜੇ ਨੇ ਉੱਥੇ ਆਪਾਂ ਕੰਟੈਕਟ ਕਰ ਸਕਦੇ ਹਾਂ ਵੀ ਕਿਹੜੀ ਕਿਹੜੀ ਕਿਸਮ ਜਿਹੜੀ ਆ ਉਹ ਉਪਲਬਧ, ਜਿਹੜੀ ਸਾਡੇ ਕੋਲ ਉਪਲਬਧ ਆ। ਸਾਡੇ ਕੋਲ ਇਸ ਵੇਲੇ ਬੀਜ ਜਿਹੜਾ ਵਾ ਪ੍ਰਾਈਵੇਟ ਅਦਾਰਿਆਂ ਕੋਲ, ਜਿਹੜੇ ਪ੍ਰਾਈਵੇਟ ਡੀਲਰ ਆ ਉਹਨਾਂ ਕੋਲ ਉਪਲਬਧ ਆ, ਤਾਂ ਉਹਨਾਂ ਤੋਂ ਆਪਾਂ ਲੈ ਕੇ ਆਪਾਂ ਜਿਹੜੀ ਬਿਜਾਈ ਇਹਦੀ ਕਰ ਸਕਦੇ ਹਾਂ। ਸੋ ਇਸ ਤੋਂ ਇਲਾਵਾ ਇੱਕ ਜਿਹੜੀ ਸਪੈਸ਼ਲ ਵਰਤੋਂ ਵਾਸਤੇ ਆ, ਵਿਸ਼ੇਸ਼ ਵਰਤੋਂ ਵਾਸਤੇ, ਜਿੱਦਾਂ ਪਰਲ ਪੌਪਕੌਰਨ ਆ, ਇਸੇ ਤਰ੍ਹਾਂ ਤੁਹਾਡੀ ਸਵੀਟ ਕੋਰਨ ਆ, ਬੇਬੀ ਕੋਰਨ ਆ, ਉਹ ਵੀ ਕਿਸਮਾਂ ਜਿਹੜੀਆਂ ਬੀਜੀਆਂ ਜਾ ਸਕਦੀਆਂ ਨੇ।
ਤੇ ਸਰ, ਬਿਜਾਈ ਦਾ ਢੰਗ ਇਹਦਾ ਕਿੱਦਾਂ, ਮਤਲਬ ਕਿੱਦਾਂ ਬਿਜਾਈ ਕੀਤੀ ਜਾ ਸਕਦੀ ਹੈ, ਖਾਦਾਂ ਦੀ ਵਰਤੋਂ ਕਿਹੜੇ ਕਿੱਦਾਂ?
ਸੋ ਇਹਦੇ ਵਿੱਚ ਜੇ ਦੇਖੀਏ ਤੇ ਜਿਹੜੀ ਬਿਜਾਈ ਦਾ ਜਿਹੜੇ ਦੇਖੀਏ ਵੀ ਤਾਂ ਬੀਜ ਦੀ ਮਾਤਰਾ ਕਿੰਨੀ ਹੈ, ਕਿਉਂਕਿ ਆਮ ਕਰਕੇ ਜਿਹੜੀ ਬਹਾਰ ਰੁੱਤ ਦੀ ਆ, ਗਰਮੀ ਰੁੱਤ ਦੀ ਆ, ਉਹਦੇ ਵਿੱਚ ਜਿਹੜੀ ਸਾਡੀ ਬੀਜ ਦੀ ਮਾਤਰਾ ਆਪਾਂ ਯੂਜ਼ ਕਰਦੇ ਹਾਂ ਉਹ ਹੈਗੀ 8 ਕਿਲੋ, ਪਰ ਇਹਦੇ ਵਿੱਚ ਅਸੀਂ ਜਿਹੜੀ 10 ਕਿਲੋ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਆ। ਸੋ ਇਹ ਜਿਹੜੀ 10 ਕਿਲੋ ਬੀਜ ਨੂੰ ਜਿਹੜਾ ਵਾ ਉਹ ਅਸੀਂ ਲੈ ਕੇ ਜਿਹੜਾ ਬਾਜ਼ਾਰ 'ਚ ਮਿਲ ਜੂਗਾ, ਤੇ ਉਹਦੀ ਬਿਜਾਈ ਤੋਂ ਪਹਿਲਾਂ ਉਹਨੂੰ ਇੱਕ ਕੰਸੋਰਸ਼ੀਅਮ ਜਿਹੜਾ ਵਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜਾ ਤਿਆਰ ਕੀਤਾ ਗਿਆ ਵਾ, ਬਾਜ਼ਾਰ 'ਚ ਵੀ ਮਿਲ ਜਾਂਦਾ ਵਾ। ਉਹਦੇ ਜਿਹੜੇ ਅਦਾਰੇ ਸਾਡੇ KVK ਆ, ਕ੍ਰਿਸ਼ੀ ਵਿਗਿਆਨ ਕੇਂਦਰ ਆ, ਜਾਂ ਸਾਡੇ ਪੰਜਾਬ ਖੇਤੀ ਖੋਜ ਕੇਂਦਰ ਆ, ਜਾਂ ਕਿਸਾਨ ਸਲਾਹ ਕੇਂਦਰ ਆ, ਉਹਨਾਂ ਕੋਲੋਂ ਜਿਹੜਾ ਵਾ ਉਹ ਮਿਲ ਜਾਂਦਾ ਵਾ। ਅੱਧਾ ਕਿਲੋ ਲੈ ਕੇ ਉਹਨੂੰ ਲੀਟਰ 2 ਲੀਟਰ ਪਾਣੀ ਵਿੱਚ ਘੋਲ ਕੇ ਤੇ ਉਹ ਜਿਹੜਾ ਵਾ ਉਹਨੂੰ ਜਿਹੜਾ ਵਾ ਬੀਜ ਨੂੰ ਜਿਹੜਾ ਵਾ 8 ਕਿਲੋ ਜਿਹੜਾ 10 ਕਿਲੋ ਬੀਜ ਆ ਉਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਲਾ ਦੇਣਾ ਵਾ।
ਤੇ ਸਰ, ਕੀ ਨਾਮ ਹੈ, ਅਗਰ ਝੋਨੇ ਦਾ ਨਾਲ ਕੰਪੈਰੀਜ਼ਨ ਕੀਤਾ ਜਾਏ ਮੱਕੀ ਦਾ, ਤੇ ਕਿਸਾਨਾਂ ਨੂੰ ਇਹਦੇ ਕੀ ਫਾਇਦੇ ਤੇ ਕੀ ਨੁਕਸਾਨ ਨੇ?
ਹਾਂ, ਇਹਦੇ ਵਿੱਚ ਜੇਕਰ ਅਸੀਂ ਬਿਜਾਈ ਤੋਂ ਪਹਿਲਾਂ ਬਿਜਾਈ ਜੇਕਰ ਦੇਖੀਏ ਤੇ ਆਮ ਕਰਕੇ ਜਦੋਂ ਆਪਾਂ ਜੇ ਕਿਸਾਨ ਦੀ ਗੱਲ ਕਰੀਏ, ਜਦੋਂ ਆਪਾਂ ਕਹਿੰਦੇ ਆ ਤੇ ਉਹ ਇੱਕ ਇਹੀ ਗੱਲ ਕਰਦੇ ਆ ਕਿ ਇਹਦਾ ਝਾੜ ਘੱਟ ਨਿਕਲਦਾ ਵਾ। ਕਿਸਾਨ ਵੀਰੋ, ਠੀਕ ਹੈ, ਆਪਾਂ ਕਹਿੰਦੇ ਆ ਵੀ ਝਾੜ ਘੱਟ ਨਿਕਲਦਾ, ਬਟ ਸਾਨੂੰ ਜਿਹੜੀਆਂ ਤਕਨੀਕਾਂ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵਿਕਸਿਤ ਕੀਤੀਆਂ ਗਈਆਂ ਨੇ, ਉਹਨਾਂ ਨੂੰ ਜ਼ਰੂਰ ਅਪਣਾਉਣਾ ਪਊਗਾ। ਉਹਦੇ ਵਿੱਚ ਕੀ ਹੈ ਕਿ ਜਦੋਂ ਆਪਾਂ 10 ਕਿਲੋ ਬੀਜ ਦੀ ਗੱਲ ਕਰਦੇ ਹਾਂ ਮੱਕੀ ਦੇ ਬੀਜ ਦੀ, ਤੇ 10 ਕਿਲੋ ਦਾ ਮਤਲਬ ਕਿ ਉਹਦੇ ਵਿੱਚ 33,333 ਜਿਹੜੇ ਦਾਣੇ ਜਿਹੜੇ ਉਹਦੇ ਵਿੱਚ ਹੈਗੇ ਆ। ਤੇ ਸਾਨੂੰ ਜਿਹੜਾ ਵਾ 1 ਏਕੜ ਦੇ ਵਿੱਚੋਂ 33,333 ਜਿਹੜੇ ਬੂਟੇ ਜਿਹੜੇ ਆ ਉਹ ਸਾਨੂੰ ਜਿਹੜੇ ਲਾਉਣੇ ਪੈਣਗੇ। ਆਮ ਕਰਕੇ ਕੀ ਹੁੰਦਾ ਕਿ ਕਿਸਾਨ ਵੀਰ ਜਿਹੜੇ ਨੇ ਉਹ ਛੱਟੇ ਨਾਲ ਜਾਂ ਉਸ ਤਰ੍ਹਾਂ ਕੋਈ ਹੋਰ ਤਰੀਕੇ ਨਾਲ ਜਿਹੜਾ ਵਾ ਉਹ ਕਰ ਲੈਣਗੇ। ਉਹਦੇ ਵਿੱਚ ਜਦੋਂ ਬੂਟੇ ਨਹੀਂ ਪੂਰੇ ਹੋਣਗੇ, ਫਿਰ ਆਪਾਂ ਝਾੜ ਨਹੀਂ ਪੂਰਾ ਲੈ ਸਕਦੇ। ਸੋ ਇਹਦੇ ਵਿੱਚ ਜਿਹੜਾ 33,333 ਦਾ ਮਤਲਬ ਕੀ ਹੈ ਕਿ ਇੰਨੇ ਬੂਟੇ ਹੋਣਗੇ, ਇੰਨੀ ਛੱਲੀਆਂ ਹੋ ਜਾਣਗੀਆਂ। ਤੇ ਇੰਨੀ ਛੱਲੀਆਂ ਹੋ ਗਈਆਂ ਕਿ ਇੱਕ ਛੱਲੀ ਦੇ ਨਾਲ 150 ਲੈ ਕੇ 200 ਗ੍ਰਾਮ ਜਿਹੜਾ ਵਾ ਉਹ ਸਾਡਾ ਦਾਣੇ ਨਿਕਲ ਆਉਣਗੇ। ਸੋ ਉਹ ਜਿਹੜੇ ਦਾਣੇ ਜਿਹੜਾ ਜੇ ਉਹਨੂੰ ਮਲਟੀਪਲਾਈ ਕਰੀਏ ਤਾਂ ਸਾਡਾ 25 ਤੋਂ ਲੈ ਕੇ 30 ਕੁਇੰਟਲ ਜਿਹੜਾ ਵਾ ਸਾਡਾ ਝਾੜ ਨਿਕਲ ਆਉਂਦਾ ਵਾ। ਸੋ ਉਹਦੇ ਵਾਸਤੇ ਸਾਡੇ ਕੋਲ ਨਿਊਮੈਟਿਕ ਪਲਾਂਟਰ ਆ, ਨਿਊਮੈਟਿਕ ਪਲਾਂਟਰ ਆ, ਇਸੇ ਤਰ੍ਹਾਂ ਜਿਹੜੀ ਤੁਹਾਡੀ ਮੇਜ਼ ਪਲਾਂਟਰ ਵੀ ਹੈਗਾ, ਇਸੇ ਤਰ੍ਹਾਂ ਰਿਜਰ ਨਾਲ ਖਾਲੀਆਂ ਬਣਾ ਕੇ ਵੀ ਜਿਹੜੀ ਬਿਜਾਈ ਕਰ ਸਕਦੇ ਆ। ਸੋ ਇਸ ਦੀ ਬਿਜਾਈ ਕਰਨ ਵਾਸਤੇ ਸਾਡੇ ਕੋਲ 2 ਫੁੱਟ ਦੇ ਉੱਤੇ ਜਿਹੜਾ ਲਾਈਨ ਟੂ ਲਾਈਨ ਫਾਸਲਾ ਤੇ ਇਹਦਾ ਜਿਹੜਾ ਬੂਟੇ ਤੋਂ ਬੂਟਾ ਫਾਸਲਾ ਜਿਹੜਾ ਉਹ 8 ਤੋਂ ਲੈ ਕੇ 10 ਇੰਚੀ ਤੱਕ ਰੱਖਿਆ ਜਾ ਸਕਦਾ ਵਾ। ਸੋ ਕਿਸਾਨ ਵੀਰੋ, ਜੇਕਰ ਇਹ ਦੇਖੀਏ ਤੇ ਇਹਦੀ ਬਿਜਾਈ ਜਿਹੜੀ ਆ ਨਿਊਮੈਟਿਕ ਪਲਾਂਟਰ ਨਾਲ ਬਹੁਤ ਹੀ ਵਧੀਆ ਵਾ। ਉਹ ਪ੍ਰੀਸੀਸ਼ਨ ਜਿਹੜੀ ਆਪਾਂ ਐਗਰੀਕਲਚਰ ਕਹਿੰਦੇ ਆ ਕਿ ਉਹ ਇੱਕ ਬੂਟੇ ਤੋਂ ਬੂਟਾ ਫਾਸਲਾ, ਇੱਕ ਲਾਈਨ ਟੂ ਲਾਈਨ ਫਾਸਲਾ ਜਿਹੜਾ ਬਰਾਬਰ ਰਹਿ ਜਾਂਦਾ ਵਾ। ਹੁਣ ਮੰਨ ਲਓ ਕਿਤੇ ਸਾਡੇ ਕੋਲ ਜੇ ਗੁਰਦਾਸਪੁਰ ਦੀ ਗੱਲ ਕਰੀਏ ਤਾਂ 12-13 ਨਿਊਮੈਟਿਕ ਪਲਾਂਟਰ ਹੈਗੇ ਆ। ਜੇ ਕਿਸੇ ਨੂੰ ਵੀ ਲੋੜ ਆ, ਨਿਊਮੈਟਿਕ ਪਲਾਂਟਰ ਦੀ ਲੋੜ ਹੋਵੇ, ਤਾਂ ਆਪਣੇ ਬਲਾਕ ਦੇ ਖੇਤੀਬਾੜੀ ਅਫਸਰ ਨਾਲ ਜ਼ਰੂਰ ਸੰਪਰਕ ਕਰਨ ਵੀ ਸਾਨੂੰ ਜਿਹੜੀ ਆ ਨਿਊਮੈਟਿਕ ਪਲਾਂਟਰ ਦੀ ਲੋੜ ਆ। ਇਸ ਤੋਂ ਇਲਾਵਾ ਜੇ ਕਿਤੇ ਮੰਨ ਲਓ ਕਿਤੇ ਨਹੀਂ ਮਿਲਦੀ ਸਾਨੂੰ, ਨਿਊਮੈਟਿਕ ਪਲਾਂਟਰ ਨਹੀਂ ਮਿਲਦਾ, ਉੱਥੇ ਅਸੀਂ ਜਿਹੜਾ ਗੰਨਾ ਬੀਜਣ ਵਾਲਾ ਜਿਹੜਾ ਵਾ ਰਿਜਰ ਆ ਜਾਂ ਆਲੂ ਬੀਜਣ ਵਾਲਾ ਰਿਜਰ ਆ, ਉਹਨੂੰ ਬਹੁਤਾ ਡੂੰਘਾ ਨਹੀਂ ਕਰਨਾ ਤੇ ਉਹ ਆਪਾਂ ਚਲਾ ਕੇ ਉਹਦੀ ਖਾਲੀਆਂ ਬਣਾ ਕੇ ਤੇ ਉਹਦੇ ਵਿੱਚ ਜਿਹੜੀ ਖਾਲੀਆਂ ਦੇ ਵਿੱਚ ਆ ਉਹਨੂੰ ਉਹ ਬੀਜ ਜਿਹੜਾ ਵਾ ਆਪਾਂ ਕੇਰ ਦਿਆਂਗੇ ਗਿੱਠ ਗਿੱਠ ਦੇ ਉੱਤੇ, ਤੇ ਮੁੜ ਕੇ ਜਿਹੜਾ ਵਾ ਅਸੀਂ ਉਹਨੂੰ ਸੁਹਾਗਾ ਮਾਰ ਕੇ ਕੀਤਾ ਜਾ ਸਕਦਾ ਵਾ। ਉਲਟਾ ਸੁਹਾਗਾ ਵੱਜੂਗਾ ਤੇ ਮਿੱਟੀ ਜਿਹੜੀ ਸਾਰੀ ਉੱਪਰ ਆ ਜਾਏਗੀ। ਪਰ ਇਹ ਜਿਹੜਾ ਇਹ ਜਗ੍ਹਾ ਇਹ ਜਿਹੜੀ ਆਪਣੀ ਤਰੀਕਾ ਵਾ ਉੱਥੇ ਵਰਤਣਾ ਜਿੱਥੇ ਪਾਣੀ ਨਾ ਖੜਦਾ ਹੋਵੇ। ਜਿੱਥੇ ਪਾਣੀ ਦਾ ਜਿੱਥੇ ਸੰਭਾਵਨਾ ਹੋਵੇ, ਉੱਥੇ ਆਪਾਂ ਨੂੰ ਜਿਹੜੀ ਤੁਹਾਡੀ ਰਿਜ ਪਲਾਂਟਿੰਗ ਆ ਉਹ ਹੀ ਜ਼ਿਆਦਾ ਵਧੀਆ ਰਹੂਗੀ ਵੱਟਾਂ ਉੱਤੇ ਬਿਜਾਈ। ਤੇ ਵੱਟਾਂ ਵਾਲੀ ਬਿਜਾਈ ਦਾ ਇਹ ਵੱਟਾਂ ਵਾਲੀ ਬਿਜਾਈ ਜੇ ਦੇਖੀਏ ਤੇ ਉਹਦੇ ਵਿੱਚ ਰਿਜਰ ਨਾਲ ਹੀ ਖਾਲੀਆਂ ਬਣਾ ਕੇ ਜਿਹੜੀ ਵੱਟਾਂ ਦੇ ਉੱਪਰ ਥੋੜ੍ਹਾ ਜਿਹਾ ਹੇਠਾਂ ਉੱਪਰ ਆਪਾਂ ਉਹਨੂੰ ਚੋਗ ਸਕਦੇ ਹਾਂ। ਲੇਬਰ ਜਿਹੜੀ ਆਪਾਂ ਚੋਕ ਮੈਨੂਅਲ ਜਿਹੜੀ ਚੋਗ ਸਕਦੀ ਆ। ਸੋ ਇਹ ਜਿਹੜੇ ਤਿੰਨ ਤਰੀਕੇ ਜਿਹੜੇ ਆ ਉਹ ਆਪਾਂ ਬਣਾ ਸਕਦੇ ਹਾਂ। ਤੇ ਚੋਗਣ ਤੋਂ ਬਾਅਦ ਜਿਹੜੀ ਆਪਾਂ ਨਦੀਨ ਮਾਰ ਰਹੇ, ਕਿਉਂਕਿ ਜਿਹੜੀ ਬਰਸਾਤ ਦੇ ਵਿੱਚ ਜਿਹੜੀ ਸਾਉਣੀ ਦੀ ਫਸਲ ਜਿਹੜੀ ਆ ਉਹਦੇ ਵਿੱਚ ਨਦੀਨਾਂ ਦੀ ਬੜੀ ਜਿਹੜੀ ਆ ਸਮੱਸਿਆ ਰਹਿੰਦੀ ਆ। ਸੋ ਮੱਕੀ ਦੇ ਵਿੱਚ ਵੀ ਜਿਹੜੀ ਨਦੀਨਾਂ ਦੀ ਸਮੱਸਿਆ ਜਦੋਂ ਜ਼ਿਆਦਾ ਹੋਏਗੀ ਤਾਂ ਫਿਰ ਉਹਦੇ ਵਿੱਚ ਜਿਹੜੀ ਝਾੜ ਦੇ ਉੱਤੇ ਫਰਕ ਪਊਗਾ। ਸੋ ਇਹਦੇ ਵਿੱਚ ਨਦੀਨਾਂ ਦੀ ਸਮੱਸਿਆ ਨੂੰ ਕੰਟਰੋਲ ਕਰਨ ਵਾਸਤੇ ਸਾਨੂੰ ਜ਼ਰੂਰੀ ਹੈ ਕਿ ਅਸੀਂ ਬਿਜਾਈ ਤੋਂ ਬਾਅਦ 10 ਦਿਨ ਦੇ ਬਾਅਦ ਤੱਕ ਆਪਾਂ ਕਰ ਸਕਦੇ ਹਾਂ ਵੀ 10 ਦਿਨ ਤੱਕ ਅਸੀਂ ਉਹਦੇ ਵਿੱਚ ਐਟਰਾਟਾਫ ਜਿਹੜੀ ਦਵਾਈ ਆ, ਐਟਰਾਟਾਫ ਜਿਹੜੀ ਵੀਡੀਸਾਈਡ ਆ, ਉਹਨੂੰ ਆਪਾਂ 800 ਗ੍ਰਾਮ ਭਾਰੀ ਜ਼ਮੀਨਾਂ ਦੇ ਵਿੱਚ ਤੇ 500 ਗ੍ਰਾਮ ਜਿਹੜੀ ਆ ਉਹ ਹਲਕੀਆਂ ਜ਼ਮੀਨਾਂ ਦੇ ਵਿੱਚ ਵਰਤ ਸਕਦੇ ਹਾਂ। ਸੋ ਇਸ ਤੋਂ ਇਲਾਵਾ ਜੇਕਰ ਅਸੀਂ ਜੇ ਮੰਨ ਲਓ 20-25 ਦਿਨਾਂ ਬਾਅਦ ਤੁਹਾਡੀ ਕੋਈ ਫਸਲ ਦੇ ਵਿੱਚ ਰਹਿ ਜਾਂਦਾ, ਕੋਈ ਨਦੀਨ ਰਹਿ ਜਾਂਦਾ ਵਾ, ਤਾਂ ਉਹਦੇ ਸਾਡੇ ਕੋਲ ਲਾਊਡਸ ਨਾਂ ਦੀ ਇੱਕ ਜਿਹੜੀ ਵੀਡੀਸਾਈਡ ਆ ਉਹ ਬਹੁਤ ਵਧੀਆ, 105 ਗ੍ਰਾਮ ਪ੍ਰਤੀ ਕਿੱਲੇ ਹਿਸਾਬ ਨਾਲ 200 ਲੀਟਰ ਪਾਣੀ ਵਿੱਚ ਘੋਲ ਕੇ ਤੇ ਉਹ ਆਪਾਂ ਵਰਤ ਸਕਦੇ ਹਾਂ। ਇਸ ਤਰ੍ਹਾਂ ਜਿਹੜੀ ਪਹਿਲੀ ਵਰਤਣੀ ਹੈ, ਪਹਿਲਾਂ ਆਪਾਂ ਜਿਹੜੀ ਆ ਦੱਸੀ ਆ ਵੀ ਐਟਰਾਟਾਫ ਵਰਤਣੀ ਆ, ਉਹ ਵੀ ਆਪਾਂ 200 ਲੀਟਰ ਪਾਣੀ ਦੇ ਵਿੱਚ ਘੋਲ ਕੇ ਜਿਹੜੀ ਆ ਉਹ ਕੱਟ ਵਾਲੀ ਨੋਜ਼ਲ ਦੇ ਨਾਲ ਸਪਰੇਅ ਕਰਨੀ ਆ। ਦੂਜੀ ਗੋਲ ਨੋਜ਼ਲ ਨਾਲ ਨਹੀਂ ਕਰਨੀ। ਇੱਥੇ ਆਪਾਂ ਇਹ ਖਿਆਲ ਰੱਖਣਾ ਵਾ, ਕਿਉਂਕਿ ਆਪਾਂ ਜਦੋਂ ਕੱਟ ਵਾਲੀ ਨੋਜ਼ਲ ਕਰਦੇ ਹਾਂ ਕਿ ਉਹ ਜ਼ਮੀਨ ਦੇ ਉੱਤੇ ਪੂਰੀ ਪੈਂਦੀ ਆ, ਐਜ਼ ਵੈਲ ਐਜ਼ ਜਿਹੜੀ ਆ ਪੱਤਿਆਂ ਦੇ ਉੱਤੇ ਵੀ ਜਿਹੜਾ ਵਾ ਉਹ ਪੂਰੀ ਪੈਂਦੀ ਆ, ਜਿਹਦੇ ਨਾਲ ਕਿ ਸਾਡੇ ਜਿਹੜੇ ਨਦੀਨ ਜਿਹੜੇ ਆ ਉਹ ਖਤਮ ਹੋ ਜਾਂਦੇ ਆ।
ਡਾਕਟਰ ਸਾਹਿਬ, ਮੱਕੀ ਦੀ ਬਿਜਾਈ ਕਰਨ ਤੇ ਕਿਸਾਨਾਂ ਨੂੰ ਸਰਕਾਰ ਵੱਲੋਂ ਕੀ ਸਹੂਲਤ ਮਿਲੇਗੀ?
ਸੋ ਇਹਦੇ ਵਿੱਚ ਇੱਕ ਗੱਲ ਦੇਖੀਏ ਤੇ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਸਹੂਲਤ ਕੀ ਮਿਲੂਗੀ, ਇਸ ਵਾਰੀ ਜਿਹੜਾ ਕਿਸਾਨ ਵੀਰੋ ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਕਿ ਜਿਹੜੀ ਪੈਦਾਵਾਰ ਤੋਂ ਪਹਿਲਾਂ, ਬਿਜਾਈ ਤੋਂ ਪਹਿਲਾਂ ਜਿਹੜਾ ਵਾ ਮੰਡੀਕਰਨ ਦਾ ਜਿਹੜਾ ਵਾ ਉਹ ਪ੍ਰਬੰਧ ਕੀਤਾ ਗਿਆ ਵਾ। ਤੇ ਇਸ ਤੋਂ ਇਲਾਵਾ ਜਿਹੜੇ ਕਿਸਾਨ ਬੀਜਣਗੇ ਮੱਕੀ, ਝੋਨਾ ਛੱਡ ਕੇ ਮੱਕੀ ਬੀਜਣਗੇ, ਉਹਨਾਂ ਨੂੰ ਇੱਕ ਜਿਹੜਾ ਪ੍ਰੋਤਸਾਹਨ ਰਾਸ਼ੀ ਵੀ ਦਿੱਤੀ ਜਾਣੀ ਆ। ਪ੍ਰੋਤਸਾਹਨ ਰਾਸ਼ੀ ਦਾ ਮਤਲਬ ਹੈ ਕਿ ਉਹਨੂੰ 17,500 ਪ੍ਰਤੀ ਹੈਕਟੇਅਰ 2.5 ਕਿੱਲਿਆਂ ਦਾ, ਤੇ 1 ਏਕੜ ਦਾ ਦੇਖੀਏ ਤਾਂ 7,000 ਰੁਪਈਆ ਜਿਹੜਾ ਵਾ ਉਹਨੂੰ ਦਿੱਤਾ ਜਾਣਾ ਵਾ। ਸੋ ਇਸ ਤੋਂ ਇਲਾਵਾ ਜਿਹੜੀ ਤੁਹਾਡੀ ਮੱਕੀ ਦੀ ਖਰੀਦ ਹੋਣੀ ਆ, ਉਹ ਜਿੱਦਾਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਇਹਦੀ ਖਰੀਦ ਕਿਹਨੇ ਕਰਨੀ ਆ, ਸੋ ਉਹਦੇ ਵਿੱਚ ਕਿਉਂਕਿ ਮੇਨ ਜਿਹੜੀ ਮੱਕੀ ਦੀ ਸਾਡੀ ਵਰਤੋਂ ਜਿਹੜੀ ਆ ਉਹ ਈਥਾਨੋਲ ਪੈਦਾ ਕਰਨ ਲਈ ਹੋਣੀ ਆ। ਤੇ ਈਥਾਨੋਲ ਸਾਡੇ ਗੁਰਦਾਸਪੁਰ ਦੇ ਵਿੱਚ ਦੇਖੀਏ ਤਾਂ ਸਾਡੇ ਕੋਲ ਦੋ ਮਿੱਲਾਂ ਨੇ, ਕੀੜੀ ਸ਼ੂਗਰ ਮਿੱਲ ਆ, ਇਸ ਤੋਂ ਇਲਾਵਾ ਜਿਹੜੀ ਸਾਡੀ VRV Dinanagar ਆ, ਇਸ ਤੋਂ ਇਲਾਵਾ ਜੇ ਪਠਾਨਕੋਟ ਦੇ ਵਿੱਚ ਪਾਇਨੀਅਰ ਦੀ ਆ ਤੇ ਰਾਣਾ ਸ਼ੂਗਰ ਮਿੱਲ ਵੀ ਹੈਗੀ ਆ। ਚਾਰ ਮਿੱਲਾਂ ਜਿਹੜੀਆਂ ਨੇ ਇਹਦੀ ਖਰੀਦ ਕਰਨਗੀਆਂ। ਸੋ ਇਹਦੀ ਖਰੀਦ ਕਰਨ ਵਾਸਤੇ ਪੰਜਾਬ ਸਰਕਾਰ ਵੱਲੋਂ ਜੋ ਫੈਸਲਾ ਕੀਤਾ ਗਿਆ ਕਿ ਜਿਹੜੀ ਮਿਨੀਮਮ ਸਪੋਰਟ ਪ੍ਰਾਈਸ, ਘੱਟੋ ਘੱਟ ਸਮਰਥਨ ਮੁੱਲ ਜੋ ਵੀ ਹੋਏਗਾ, ਕਿਉਂਕਿ ਇਸ ਵੇਲੇ 2225 ਰੁਪਏ ਰੇਟ ਆ ਤੇ ਹਲੇ ਜਿਹੜਾ ਵਾ ਸਰਕਾਰ ਨੇ ਜਿਹੜਾ ਵਾ ਇਹਨੂੰ ਜਿਹੜਾ ਵਾ ਸੋਧਣਾ ਵਾ, ਤੇ ਜਿੱਦਾਂ ਵੀ ਹੋਊਗਾ ਉਹਦੇ ਤੋਂ ਉਹ ਤੇ ਉਹਨੂੰ ਲਾਜ਼ਮੀ ਖਰੀਦਣੀ ਪਊਗੀ। ਮੰਨ ਲਓ ਜੇ ਉਹਨੂੰ 2500 ਖਰੀਦਦਾ ਕੋਈ ਪ੍ਰੋਬਲਮ ਨਹੀਂ ਆ, ਜੇ ਵੱਧ ਖਰੀਦਦੀ ਕੋਈ ਵੀ ਪ੍ਰਾਈਵੇਟ ਏਜੰਸੀ ਖਰੀਦਦੀ ਹੈ ਤੇ ਕੋਈ ਸਮੱਸਿਆ ਨਹੀਂ ਕਿਸੇ ਨੂੰ ਵੀ। ਜੇ ਉਹ MSP ਤੋਂ ਘੱਟ ਜਾਂਦਾ ਵਾ, ਕਿਤੇ ਰੇਟ ਘੱਟ ਜਾਂਦਾ ਵਾ, ਫਿਰ ਉਹਦੇ ਵਿੱਚ ਜਿਹੜੀ ਸਾਡੀ ਮਾਰਕਫੈੱਡ ਜਿਹੜੀ ਆ ਉਹ ਐਂਟਰ ਕਰੂਗੀ, ਉਹਦੀ ਖਰੀਦ ਕਰੂਗੀ। ਸੋ ਇਸ ਕਰਕੇ ਕਿਸਾਨਾਂ ਵੀਰਾਂ ਨੂੰ ਕਿਸੇ ਕਿਸਮ ਦੀ ਕੋਈ ਘਬਰਾਉਣ ਦੀ ਲੋੜ ਨਹੀਂ ਆ ਵੀ ਅਸੀਂ ਜਿਹੜਾ ਵਾ ਮੱਕੀ ਬੀਜਾਂ ਕੌਣ ਖਰੀਦੂਗਾ। ਉਹ ਜਿਹੜਾ ਪੰਜਾਬ ਸਰਕਾਰ ਨੇ ਇਸ ਵਾਰੀ ਜਿਹੜੀ ਆ ਬਿਲਕੁਲ ਜਿਹੜਾ ਵਾ ਪ੍ਰਬੰਧ ਕੀਤੇ ਨੇ, ਉਹਦੇ ਵਿੱਚ ਆਪਾਂ ਜਿਹੜੀ ਉਹ ਆਪਾਂ ਕਰ ਸਕਦੇ ਹਾਂ। ਸੋ ਇਹਦੇ ਵਿੱਚ ਜੇ ਇਕਨੋਮਿਕਸ ਦੀ ਗੱਲ ਦੇਖੀਏ ਵੀ ਝੋਨੇ ਦੇ ਤੇ ਮੱਕੀ ਦੇ ਵਿੱਚ ਕਿੰਨਾ ਫਰਕ ਪਊਗਾ। ਸੋ ਕਿਸਾਨ ਵੀਰੋ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਇਹੀ ਗੱਲ ਕਹੀ ਸੀ ਵੀ ਜਿੰਨਾ ਚਿਰ ਕਿਸਾਨ ਦੂਜੀ ਫਸਲਾਂ ਵਿੱਚ ਓਨਾ ਚਿਰ ਨਹੀਂ ਜਾਊਗਾ ਜਿੰਨਾ ਚਿਰ ਉਹਨੂੰ ਝੋਨੇ ਦੇ ਬਰਾਬਰ ਜਿਹੜਾ ਵਾ ਉਹ ਆਮਦਨ ਨਹੀਂ ਮਿਲੂਗੀ। ਤੇ ਜੇ ਦੇਖੀਏ ਤੇ ਝੋਨੇ ਤੇ ਮੱਕੀ ਦੇ ਵਿੱਚ 7 ਤੋਂ ਲੈ ਕੇ 10,000 ਤੱਕ ਜਿਹੜਾ ਵਾ ਉਹ ਫਰਕ ਹੈਗਾ। ਉਹਦੇ ਵਿੱਚ 7,000 ਪ੍ਰਤੀ ਹੈਕਟੇਅਰ ਜਿਹੜਾ ਏਕੜ ਜਿਹੜਾ ਵਾ ਉਹ ਪ੍ਰੋਤਸਾਹਨ ਰਾਸ਼ੀ ਜਿਹੜੀ ਆ ਉਹ ਸਰਕਾਰ ਨੇ ਦਿੱਤੀ ਆ। ਬਾਕੀ ਇਹਦੇ 'ਚ ਮਿਹਨਤ ਘੱਟ ਆ, ਪਾਣੀ ਬਹੁਤ ਘੱਟ ਲੱਗਣਾ ਵਾ, ਸਿਰਫ ਤਿੰਨ ਜਾਂ ਚਾਰ ਪਾਣੀ ਲੱਗਣੇ ਆ। ਤੇ ਝੋਨੇ ਦੀ ਦੇਖੀਏ, ਝੋਨੇ ਤੇ ਬਹੁਤ ਪਾਣੀ ਲੱਗਦਾ ਵਾ। ਜੇ ਝੋਨਾ 1 ਕਿੱਲੋ ਪੈਦਾ ਕਰਨਾ ਹੋਵੇ ਤਾਂ 4 ਤੋਂ ਲੈ ਕੇ 5000 ਲੀਟਰ ਜਿਹੜਾ ਪਾਣੀ ਲੱਗਦਾ ਵਾ। ਤੇ ਮੱਕੀ ਦੇ ਵਿੱਚ ਕਿੰਨਾ ਲੱਗਦਾ? 348 ਲੀਟਰ। ਸੋ ਆਪਾਂ ਦੇਖ ਸਕਦੇ ਹਾਂ ਕਿੰਨਾ ਜਿਹੜਾ ਵਾ ਸਾਡੀ ਜਿਹੜੀ ਹੋਊਗੀ। ਇਸ ਤੋਂ ਇਲਾਵਾ ਜਿਹੜੀ ਤੁਹਾਡੀ ਜਿਹੜੀ ਮਿੱਟੀ ਦੀ ਸਿਹਤ ਜਿਹੜੀ ਆ ਉਹ ਵੀ ਠੀਕ ਹੋਏਗੀ। ਇਸ ਤੋਂ ਇਲਾਵਾ ਪ੍ਰਦੂਸ਼ਣ ਨਹੀਂ ਫੈਲੂਗਾ, ਕਿਸੇ ਕਿਸਮ ਦੀ ਪਰਾਲੀ ਜਿਹੜੀ ਆ ਉਹ ਨਹੀਂ ਸਾਨੂੰ ਫੂਕਣੀ ਪਊਗੀ। ਸੋ ਇਸ ਕਰਕੇ ਇਹ ਮੱਕੀ ਥੱਲੇ ਜਿਹੜਾ ਏਰੀਆ ਜਿਹੜਾ ਵਾ ਸਾਨੂੰ ਵਧਾਉਣ ਦੀ ਲੋੜ ਆ। ਮੇਰੀ ਤੇ ਬੇਨਤੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਇਹੀ ਆ ਕਿ ਅਸੀਂ ਸਾਰੇ ਜਿੰਨੇ ਵੀ ਕਿਸਾਨ ਵੀਰ ਆ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਘੱਟੋ ਘੱਟ 1-2 ਕਿੱਲੇ ਜ਼ਰੂਰ ਲਾਈਏ। ਤੇ ਜੇ ਤੁਹਾਡਾ ਮਨ ਬਣਦਾ ਵੀ ਮੈਂ ਬੀਜਣੀ ਆ, ਉਹ ਆਪਣੇ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਨਾਲ, ਕਰਮਚਾਰੀਆਂ ਨਾਲ ਜ਼ਰੂਰ ਸੰਪਰਕ ਕਰੋ ਤਾਂ ਜੋ ਆਪਾਂ ਤਕਨੀਕੀ ਜਿਹੜੀ ਅਗਵਾਈ ਜਿਹੜੀ ਉਹ ਦੇ ਸਕੀਏ। ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਨਵੀਂ ਇੱਕ ਸਹੂਲਤ ਦਿੱਤੀ ਗਈ ਹੈ ਕਿ 25 ਕਿਸਾਨ ਮਿੱਤਰ ਵੀ ਦਿੱਤੇ ਗਏ ਆ। ਉਹ ਵੱਖ-ਵੱਖ ਪਿੰਡਾਂ, ਦੋ ਤੋਂ ਤਿੰਨ ਤਿੰਨ ਪਿੰਡਾਂ ਦੇ ਮਗਰ ਇੱਕ ਇੱਕ ਜਿਹੜਾ ਕਿਸਾਨ ਮਿੱਤਰ ਰੱਖਿਆ ਗਿਆ ਵਾ, ਉਹ ਵੀ ਸਾਨੂੰ ਇਸ ਦੋਵਾਂ ਦੇ ਵਿੱਚ, ਕਿਸਾਨਾਂ ਵਿੱਚ ਤੇ ਵਿਭਾਗ ਦੇ ਵਿੱਚ ਕੜੀ ਦਾ ਕੰਮ ਕਰੂਗਾ। ਇਸ ਤੋਂ ਇਲਾਵਾ ਸਾਡੇ ਕੋਲ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਆ, ਉਹਨਾਂ ਵੱਲੋਂ ਵੀ ਜਿਹੜਾ ਵਾ ਸਾਨੂੰ ਪੂਰੀ ਸਹਾਇਤਾ ਦਿੱਤੀ ਜਾ ਰਹੀ ਹੈ।
ਅਖੀਰ 'ਚ ਡਾਕਟਰ ਸਾਹਿਬ, ਮੈਨੂੰ ਥੋੜਾ ਅਗਰ ਇਹਦੇ ਵਿੱਚ ਕੋਈ ਨਦੀਨਾਂ ਦੀ ਪਰੇਸ਼ਾਨੀ ਆਉਂਦੀ ਹੈ ਤੇ ਉਹਦੀ ਰੋਕਥਾਮ ਆਪਾਂ ਕਿੱਦਾਂ ਕਰ ਸਕਦੇ ਹਾਂ?
ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਨਦੀਨਾਂ ਦੀ ਜਿਹੜੀ ਆ ਉਹ ਪ੍ਰੀ ਐਮਰਜੈਂਸੀ ਵੀ ਕਰ ਸਕਦੇ ਹਾਂ, ਪੋਸਟ ਐਮਰਜੈਂਸੀ ਵੀ ਕਰ ਸਕਦੇ ਹਾਂ। ਇਸ ਤੋਂ ਇਲਾਵਾ ਉਹਦੇ 'ਚ ਇੱਕ ਹੋਰ ਹੈ ਕਿ ਆਪਾਂ ਰਲਵੀਂ ਫਸਲ ਵੀ ਬੀਜ ਸਕਦੇ ਹਾਂ। ਰਲਵੀਂ ਫਸਲ ਦਾ ਮਤਲਬ ਕੀ ਹੈ ਕਿ ਦੋਵਾਂ ਲਾਈਨਾਂ ਦੇ ਵਿੱਚ ਇੱਕ ਲਾਈਨ ਜਿਹੜੀ ਆ ਉਹ ਮੱਕੀ ਦੀ ਬੀਜੀ ਜਾ ਸਕਦੀ ਆ, ਰਵਾਂ ਦੀ ਬੀਜੀ ਜਾ ਸਕਦੀ ਆ, ਇਸ ਤੋਂ ਇਲਾਵਾ ਸੋਇਆਬੀਨ, ਮੂੰਗਫਲੀ ਦੀ ਬੀਜੀ ਜਾ ਸਕਦੀ ਆ। ਜਿਹੜੀ ਆਪਾਂ ਮੱਕੀ ਦੀ ਗੱਲ ਕਰ ਰਹੇ ਹਾਂ, ਉਹਨੂੰ ਆਪਾਂ ਕੀ ਕਰਾਂਗੇ ਕਿ ਜਦੋਂ ਤੁਹਾਡੀ ਗੋਡੇ ਗੋਡੇ ਜਾਂ ਥੋੜ੍ਹੀ ਵੱਡੀ ਹੁੰਦੀ ਹੈ ਤਾਂ ਉਹਨੂੰ ਆਪ ਐਜ ਚਾਰੇ ਜਿਹੜਾ ਵਾ ਉਹ ਵਰਤ ਲਾਂਗੇ। ਰਵਾਂ ਇਸੇ ਤਰ੍ਹਾਂ ਰਵਾਂ ਵੀ ਸਾਰੇ ਜਿਹੜੇ ਉਹ ਤਿਆਰ ਹੋ ਜਾਣਗੇ, ਮੂੰਗਫਲੀ ਹੋ ਜਾਏਗੀ ਅਤੇ ਸੋਇਆਬੀਨ ਤਿਆਰ ਹੋ ਜਾਊਗੀ। ਸੋ ਇਹ ਜਿਹੜੀ ਇਹ ਫਸਲਾਂ ਜਿਹੜੀਆਂ ਰਲਵੀਂ ਤੌਰ 'ਤੇ ਵੀ ਆਪਾਂ ਬੀਜ ਸਕਦੇ ਹਾਂ ਤੇ ਜਿਹੜੀ ਇਹ ਜੇ ਆਪਾਂ ਇਹ ਫਸਲਾਂ ਰਲਵੀਂ ਬੀਜਾਂਗੇ ਤਾਂ ਉਹਦੇ ਵਿੱਚ ਜਿਹੜਾ ਤੁਹਾਡਾ ਨਦੀਨਾਂ ਦੀ ਜਿਹੜੀ ਹੈਗੀ ਆ ਸਮੱਸਿਆ ਜਿਹੜੀ ਉਹ ਵੀ ਘਟੂਗੀ। ਸੋ ਇਹਦੇ ਵਿੱਚ ਆਪਾਂ ਵੀਡੀਸਾਈਡ ਜਿਹੜੀ ਆ ਉਹ ਆਪਾਂ ਕਰ ਸਕਦੇ ਹਾਂ, ਗੋਡੀ ਵੀ ਕਰ ਸਕਦੇ ਹਾਂ, ਟਰੈਕਟਰ ਨਾਲ ਜਿਹੜੀ ਮਗਰ ਜਿਹੜੀਆਂ ਰੀਜਰ ਆ ਉਹਨੂੰ ਫੇਰ ਕੇ ਵੀ ਆਪਾਂ ਕਰ ਸਕਦੇ ਹਾਂ। ਸੋ ਇਹਦੀ ਕੋਈ ਸਮੱਸਿਆ ਨਹੀਂ ਹੁੰਦੀ ਕੋਈ ਵੀ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਤੁਹਾਡਾ ਸਾਡੇ ਨਾਲ ਇੰਨੀ ਅਹਿਮ ਜਾਣਕਾਰੀ ਸਾਂਝੀ ਕਰਨ ਤੇ। ਤੇ ਮੈਂ ਆਸ਼ਾ ਕਰਨੀ ਹਾਂ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਕਿਸਾਨ ਵੀ ਜ਼ਰੂਰ ਮੱਕੀ ਦੀ ਕਾਸ਼ਤ ਵਾਲੇ ਪਾਸੇ ਜਾਣਗੇ। ਬਹੁਤ ਬਹੁਤ ਧੰਨਵਾਦ।